ਮਹਾਰਾਜ ਦੀ ਸ਼ਰਨ ਦੇ ਵਿੱਚ ਆਏ ਤੋਂ ਬਿਨਾਂ ਇਹ ਗੱਲ ਨਹੀਂ ਬਣਨੀ। ਤਾਂ ਮਹਾਰਾਜ ਕਹਿੰਦੇ ਪਹਿਲਾਂ ਪੰਜਾਂ ਨੂੰ ਘੁੱਟ। ਫਿਰ ਜਦੋਂ ਆਪਾਂ ਗੁਰਮੰਤਰ ਦਾ ਅਭਿਆਸ ਕਰਦੇ ਹਾਂ, ਜਦੋਂ ਅਨਹਦ ਤੇ ਅੰਮ੍ਰਿਤ ਰਸ ਸਾਡੇ ਅੰਦਰ ਪ੍ਰਗਟ ਹੋ ਜਾਂਦਾ, ਉਦੋਂ ਫਿਰ ਜਾ ਕੇ ਪੰਜ ਵਸ ਹੁੰਦੇ ਆ। ਜਦੋਂ ਤੁਹਾਨੂੰ ਅੰਦਰੋਂ ਅੰਮ੍ਰਿਤ ਆਉਣ ਲੱਗ ਗਿਆ, ਨਾਮ ਦੀ ਆਵਾਜ਼ ਸੁਣਨ ਲੱਗ ਗਈ, ਜਿੰਨਾ ਮਰਜ਼ੀ ਤੁਸੀਂ ਨਸ਼ਾ ਕਰਦੇ ਹੋ, ਫਿਰ ਹੌਲੀ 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 ਮਨ ਪਿੱਛੇ ਨੂੰ ਹਟਣ ਲੱਗ ਜਾਂਦਾ। ਬੜੇ ਬੜੇ ਐਸੇ ਗੁਰਮੁਖ ਵੀ ਆਏ ਆ ਸੰਗਤ ਵਿੱਚ, ਉਹਨਾਂ ਦਾ ਪ੍ਰਚਾਰ ਕਰਦਿਆਂ ਬੜਾ ਸਮਾਂ ਹੋ ਗਿਆ, ਜਿਹੜਾ ਨਸ਼ਾ ਕਰਦੇ ਤੰਗ ਹੋ ਕੇ ਛੱਡਿਆ ਨਹੀਂ ਸੀ ਜਾਂਦਾ। ਕਈਆਂ ਨੂੰ ਕਮਜ਼ੋਰੀ ਜ਼ਿਆਦਾ ਹੁੰਦੀ ਹੈ, ਉਹਨਾਂ ਨੂੰ ਸਿਮਰਨ ਦੇ ਨਾਲ ਮਾੜਾ ਮੋਟਾ ਕਹਿ ਦਈਦਾ ਵੀ ਥੋੜ੍ਹਾ ਚਿਰ ਦਵਾਈ ਖਾ ਲਓ ਵੀ ਸਰੀਰ ਦੀ ਕਮਜ਼ੋਰੀ ਦੂਰ ਹੋ ਜੇ। ਕਈਆਂ ਦੇ ਸਰੀਰ ਹੁੰਦਾ ਵੀ ਕਮਜ਼ੋਰੀ ਨਹੀਂ ਮੰਨਦਾ, ਉਹ ਸਿਮਰਨ ਨਾਲ ਹੀ ਨਸ਼ਾ ਛੱਡ ਗਏ, ਕਿਉਂਕਿ ਵਿਚਾਰਾਂ ਦੀ ਖੇਡ ਆ, ਅੰਦਰੋਂ ਵਿਚਾਰ ਜਦੋਂ ਬੱਸ ਕਰਨ ਲੱਗ ਗਏ, ਸਿਮਰਨ ਚੱਲਿਆ, ਨਸ਼ਾ ਨੁਸ਼ਾ ਸਾਰਾ ਛੱਡ ਗਏ, ਮਨ ਤਕੜਾ ਹੋ ਗਿਆ। ਮਨ ਹੀ ਫੁਰਨਾ ਲੈਂਦਾ ਸੀ, ਮਨ ਮੰਨ ਗਿਆ। ਸੇਵਾ ਤੇ ਸਿਮਰਨ ਤਾਂ ਵੱਡੇ ਵੱਡੇ ਰੋਗ ਦੂਰ ਕਰ ਦਿੰਦੇ ਆ, ਵੱਡੇ ਵੱਡੇ ਔਗਣ ਚੱਕ ਦਿੰਦੇ। ਇੱਥੇ ਕੌਡੇ ਰਾਖਸ਼ ਵਰਗੇ ਜਿਹੜੇ ਬੰਦੇ ਤਲ ਕੇ ਖਾ ਜਾਂਦੇ ਸੀ, ਉਹ ਸਾਧ ਬਣ ਗਏ। ਅਸੀਂ ਤਾਂ ਕਿੰਨੀ ਕੁ ਚੀਜ਼ ਹੈ। ਤਾਂ ਮਹਾਰਾਜ ਕਹਿੰਦੇ ਆ, ਪ੍ਰਭ ਕਾ ਸਿਮਰਨ ਸਭ ਤੇ ਉੱਚਾ, ਸਰਬ ਰੋਗ ਕਾ ਔਖਦ ਨਾਮ, ਕਲਿਆਣ ਰੂਪ ਮੰਗਲ ਗੁਣ ਸਭ ਤੇ ਉੱਤਮ ਹਰ ਕੀ ਕਥਾ। ਸਭ ਤੋਂ ਉੱਤਮ ਹਰ ਦੀ ਕਥਾ ਹੈ। ਔਰ ਹਰ ਦੀ ਕਥਾ ਕਿਹੜੀ ਹੈ? ਕਹਿੰਦੇ ਹਰ ਕੀ ਕਥਾ ਅਨਾਹਦ ਬਾਣੀ। ਜਿਹੜੀ ਅਨਾਹਦ ਬਾਣੀ ਉਹ ਸਭ ਤੋਂ ਉੱਤਮ ਕਥਾ ਹੈ, ਜਿਨ੍ਹਾਂ ਨੂੰ ਸੁਣਨ ਲੱਗ ਜਾਂਦੀ ਮਨ ਤਾਂ ਪਤਾ ਨਹੀਂ ਕਿਹੜੇ ਮੰਡਲਾਂ 'ਚ ਚੜ੍ਹ ਜਾਂਦਾ। ਇਹੋ ਜਿਹੇ ਨਸ਼ੇ ਦੇ ਵਿੱਚ ਆਨੰਦ ਨਹੀਂ ਜਿਹੜਾ, ਜਿਹੜੇ ਅਨਹਦ ਬਾਣੀ ਸੁਣ ਕੇ ਅੰਮ੍ਰਿਤ ਰਸ ਪੀਂਦੇ ਆ ਨਾ, ਉਹ ਕਹਿੰਦੇ ਵੀ ਇਹ ਅੱਠੇ ਪਹਿਰ ਹੀ ਐਂ ਲੱਗਦਾ ਵੀ ਭੋਏ ਪੱਬ ਨਹੀਂ ਲੱਗਦੇ, ਐਸਾ ਆਨੰਦ ਬਣ ਜਾਂਦਾ, ਇੰਨਾ ਅੰਦਰ ਵਿਸਮਾਦ ਹੈ। ਸੋ ਆਓ ਹੁਣ ਆਪਾਂ ਨੇਤਰ ਬੰਦ ਕਰਕੇ ਜਿਹੜੇ ਸ਼ਬਦ ਦੀ ਆਪਾਂ ਵਿਚਾਰ ਕਰ ਰਹੇ ਹਾਂ ਤੇ ਮਹਾਰਾਜ ਨੂੰ ਬੇਨਤੀਆਂ ਕਰੀਏ ਵੀ ਸਾਡੇ ਅੰਦਰ ਵੀ ਉਹ ਅਨਹਦ ਬਾਣੀ ਅੰਮ੍ਰਿਤ ਦਾ ਖਜ਼ਾਨਾ ਪ੍ਰਗਟ ਕਰੋ ਮਹਾਰਾਜ, ਸਾਡਾ ਵੀ ਉਧਾਰ ਹੋ ਜੇ। ਚਾਰ ਯੁੱਗ ਹੋ ਗਏ ਜੂਨਾਂ ਲੈਂਦਿਆਂ, ਪਤਾ ਨਹੀਂ ਕਿਹੜੀਆਂ ਕਿਹੜੀਆਂ ਜੂਨਾਂ ਵਿੱਚੋਂ ਨਿਕਲ ਕੇ ਇਸ ਜੂਨ ਵਿੱਚ ਆਏ ਆ। ਸਾਰੀਆਂ ਜੂਨਾਂ ਵਿੱਚ ਨਵੇਂ ਮਾਂ-ਬਾਪ, ਨਵੇਂ ਭੈਣ ਭਰਾ ਮਿਲਦੇ ਆ, ਸਮਾਂ ਖਤਮ ਹੁੰਦਾ ਫਿਰ ਨਵੇਂ ਮਾਂ-ਬਾਪ, ਫਿਰ ਸਮਾਂ ਖਤਮ ਹੁੰਦਾ ਫਿਰ ਨਵੇਂ ਮਾਂ-ਬਾਪ। ਜਿਹੜੀ ਜੂਨ 'ਚ ਜਾਣਾ ਨਵੀਂ ਮਾਂ ਮਿਲਣੀ, ਨਵਾਂ ਪਿਓ ਮਿਲਣਾ। ਤੇ ਮਹਾਰਾਜ ਕਹਿੰਦੇ ਆ, ਕੱਤ ਕੀ ਮਾਈ ਬਾਪ ਕਤ ਕੇਰਾ ਖਿਤੂ ਤਾਵੋ ਹਮਾਏ। ਕਿੰਨੇ ਮਾਂ-ਬਾਪ ਬਣਾ ਲਏ, ਕਿੰਨੇ ਭੈਣ ਭਰਾ ਬਣਾ ਲਏ, ਕਦੇ ਤਾਂ ਆਪ ਦੀ ਪਛਾਣ ਕਰ। ਏ ਜੀ ਤੂੰ ਕੌਣ ਕਹਾਂ ਤੇ ਆਇਓ, ਕੇਤੀ ਕੁ ਮੁੱਦਤ ਚਲਤੇ ਖਬਰ ਨਾ ਪਾਇਓ। ਆਪਦੀ ਪਛਾਣ ਤਾਂ ਕਰ ਭਾਈ, ਕਿੰਨੀ ਮੁੱਦਤ ਹੋ ਗਈ ਤੈਨੂੰ ਚੱਲਦਿਆਂ, ਮੂਲ ਦੇ ਵਿੱਚ ਜਾ ਕੇ ਸਮਾ। ਸੋ ਆਓ ਨੇਤਰ ਬੰਦ ਕਰੋ, ਮਨ ਨੂੰ ਇਕਾਗਰ ਕਰਕੇ ਸੁੰਨ ਅਵਸਥਾ ਦੇ ਵਿੱਚ ਬਿਠਾਈਏ, ਜਿੱਥੋਂ ਅੰਮ੍ਰਿਤ ਬਾਣੀ ਤੇ ਅਨਹਦ ਨਾਦ ਤੇ ਕੀ ਉਸਤਤ ਕਰੋ ਸੰਤ ਮੀਤ ਸਾਵਧਾਨ। ਆਓ ਫਿਰ ਕਰੀਏ ਸਾਰੇ ਗੁਰਮੁਖੋ, ਵਾਹਿਗੁਰੂ ਵਾਹਿਗੁਰੂ।